ਅੱਜ ਦੀ ਕਹਾਣੀ ਸਾਨੂੰ ਸਿਖਾਏਗੀ ਕਿ ਦਇਆ ਅਤੇ ਸਹਾਨੁਭੂਤੀ ਕਿਵੇਂ ਕਿਸੇ ਦੀ ਜ਼ਿੰਦਗੀ ਬਦਲ ਸਕਦੇ ਹਨ। ਚਲੋ ਕਹਾਣੀ ਸ਼ੁਰੂ ਕਰੀਏ। ਇੱਕ ਛੋਟੇ ਜਿਹੇ ਪਿੰਡ ਵਿੱਚ ਮੀਰਾ ਨਾਮ ਦੀ ਇੱਕ ਪਿਆਰੀ ਕੁੜੀ ਰਹਿੰਦੀ ਸੀ। ਉਸ ਦੀ ਮਾਂ ਹੱਥਾਂ ਨਾਲ ਗਰਮ ਸ਼ਾਲਾਂ ਬੁਣਦੀ ਸੀ। ਇੱਕ ਸਰਦੀ ਦੀ ਸਵੇਰ ਮੀਰਾ ਆਪਣੀ ਗਰਮ ਸ਼ਾਲ ਲਪੇਟ ਕੇ ਸਕੂਲ ਜਾ ਰਹੀ ਸੀ। ਰਸਤੇ ਵਿੱਚ ਉਸਨੇ ਇੱਕ ਬਜ਼ੁਰਗ ਆਦਮੀ ਨੂੰ ਸੜਕ ਦੇ ਕੰਢੇ 'ਤੇ ਬੈਠਾ ਦੇਖਿਆ। ਉਹ ਠੰਡ ਨਾਲ ਬਹੁਤ ਜ਼ਿਆਦਾ ਕੰਬ ਰਿਹਾ ਸੀ। ਲੋਕ ਹਰ ਰੋਜ਼ ਉਸਦੇ ਕੋਲੋਂ ਲੰਘ ਜਾਂਦੇ, ਪਰ ਕੋਈ ਵੀ ਉਸਦੀ ਮਦਦ ਨਹੀਂ ਸੀ ਕਰਦਾ। ਮੀਰਾ ਉਸ ਬਜ਼ੁਰਗ ਕੋਲ ਜਾ ਕੇ ਥੋੜ੍ਹੀ ਦੇਰ ਲਈ ਰੁਕ ਗਈ, ਕਿਉਂਕਿ ਮਾਂ ਨੇ ਕਿਹਾ ਸੀ ਅਜਨਬੀਆਂ ਨਾਲ ਗੱਲ ਨਾ ਕਰੀਂ। ਪਰ ਬਜ਼ੁਰਗ ਦੇ ਕੰਬਦੇ ਹੱਥ ਵੇਖ ਕੇ ਮੀਰਾ ਦਾ ਦਿਲ ਪਿਘਲ ਗਿਆ। ਮੀਰਾ ਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ, "ਬਾਬਾ ਜੀ, ਤੁਹਾਨੂੰ ਠੰਡ ਲੱਗ ਰਹੀ ਹੈ?" ਬਜ਼ੁਰਗ ਨੇ ਹੌਲੀ ਜਿਹੀ ਮੁਸਕਾਨ ਨਾਲ ਸਿਰ ਹਿਲਾਇਆ। ਮੀਰਾ ਨੇ ਬਿਨਾਂ ਕੁਝ ਸੋਚੇ ਆਪਣੀ ਸ਼ਾਲ ਉਤਾਰ ਕੇ ਉਸਦੇ ਮੋਢਿਆਂ 'ਤੇ ਰੱਖ ਦਿੱਤੀ ਤੇ ਕਿਹਾ, "ਇਹ ਤੁਹਾਨੂੰ ਗਰਮ ਰੱਖੇਗੀ।" ਤੇ ਇੰਨਾ ਕਹਿ ਕੇ ਮੀਰਾ ਅੱਗੇ ਚਲੀ ਗਈ। ਸ਼ਾਮ ਨੂੰ ਜਦੋਂ ਮੀਰਾ ਘਰ ਵਾਪਸ ਆਈ ਤਾਂ ਉਸਦੀ ਮਾਂ ਨੇ ਉਸਨੂੰ ਬਿਨਾਂ ਸ਼ਾਲ ਦੇ ਦੇ ਦੇਖਿਆ ਤਾਂ ਉਸਨੇ ਪੁੱਛਿਆ ਕਿ ਕੀ ਗੱਲ, ਤੇਰੀ ਸ਼ਾਲ ਕਿੱਥੇ ਹੈ? ਤਾਂ ਮੀਰਾ ਨੇ ਸਾਰੀ ਗੱਲ ਦੱਸ ਦਿੱਤੀ। ਇਹ ਸੁਣ ਕੇ ਮਾਂ ਨੇ ਮੁਸਕਰਾ ਕੇ ਕਿਹਾ, ਧੀਆ ਧੀਏ, ਦਇਆ ਵੰਡਣ ਨਾਲ ਦੁੱਗਣੀ ਹੋ ਜਾਂਦੀ ਹੈ। ਧੰਨਵਾਦ।